ਮੈਂ ਤਾਂ ਥੱਕ ਗਿਆ, ਬਜ਼ੁਰਗਾਂ ਨੂੰ ਦੇਖੋ। ਇਹ ਅਸੀਂ ਪੁਸ਼ਅਪ ਲਾਉਣ ਲੱਗੇ ਹਾਂ ਬਜ਼ੁਰਗਾਂ ਦੇ ਨਾਲ। 1, 2, 3, 4, 28, 29, 30। ਅੱਜ ਕੱਲ ਲੋਕ Fitness ਦੇ ਦੀਵਾਨੇ ਹੁੰਦੇ ਜਾ ਰਹੇ ਨੇ। ਫਿੱਟ ਹੋਣਾ ਤਾਂ ਚੰਗੀ ਗੱਲ ਹੈ, ਪਰ ਫਿੱਟ ਹੋਣ ਦੇ ਲਈ ਜਿਹੜੇ ਨੌਜਵਾਨ ਹੈ, ਲੋਕ ਹੈ, ਉਹ gym ਦੇ ਵਿੱਚ ਵਰਕਆਊਟ ਦੇ ਲਈ ਹਜ਼ਾਰਾਂ ਰੁਪਏ, ਲੱਖਾਂ ਰੁਪਏ ਖਰਚ ਕਰਦੇ ਨੇ। ਇੱਕ 65 ਸਾਲ ਦੇ ਬਜ਼ੁਰਗ ਨੇ ਔਰ ਇੱਕ 37 ਸਾਲ ਦੇ ਜਿਹੜੇ ਨੇ ਉਹ ਨੌਜਵਾਨ ਮੇਰੇ ਨਾਲ ਨੇ।
ਕਰੋਨਾ ਦੇ ਦੌਰਾਨ ਅਸੀਂ ਤਿੰਨੋਂ ਆਪਸ ਵਿੱਚ ਹੀ ਮਿਲੇ। ਉਸਕੇ ਬਾਅਦ ਫਿਰ ਆਪੋ ਆਪਣੀ ਐਕਸਰਸਾਈਜ਼ਾਂ ਸ਼ੁਰੂ ਕਰਤੀਆਂ ਸੀ।
ਕੀ ਖੁਰਾਕ ਕੀ ਹੈ ਤੁਹਾਡੀ?
ਖੁਰਾਕ ਨੋਰਮਲ ਖਾਣਾ, ਜੋ ਦੇਸੀ ਦੇਸੀ ਖਾਣਾ, ਬਾਹਰ ਦਾ ਖਾਣਾ ਨਹੀਂ ਖਾਂਦੇ। ਬਾਹਰ ਦਾ ਕੋਈ ਵੀ ਚੀਜ਼, ਤੇਲ ਤਲੀ ਹੋਈ ਚੀਜ਼ ਵਗੈਰਾ ਕੁਛ ਨਹੀਂ ਖਾ ਰਹੇ।
ਜਦੋਂ ਆਪਾਂ ਕਿਸੇ ਕਮਰਿਆਂ ਦੇ ਵਿੱਚ ਜਾ ਕੇ ਐਕਸਰਸਾਈਜ਼ ਲਾਉਣੀ ਆ, ਜਿੰਮਾਂ ਦੇ ਅੰਦਰ ਲਾਉਣੀ ਆ ਤੇ ਕੁਦਰਤੀ ਮਾਹੌਲ 'ਚ ਲਾਉਣੀ ਆ, ਤਾਂ ਤੁਸੀਂ ਜ਼ਿਆਦਾ ਤਕੜੇ ਹੋਵੋਗੇ, ਕਿਉਂਕਿ ਇਹ ਅਨਲਿਮਟਿਡ ਹੋ ਜਾਂਦਾ ਗਰਾਊਂਡ।
ਅੱਜ ਕੱਲ ਲੋਕ Fitness ਦੇ ਦੀਵਾਨੇ ਹੁੰਦੇ ਜਾ ਰਹੇ ਨੇ। ਫਿੱਟ ਹੋਣਾ ਤਾਂ ਚੰਗੀ ਗੱਲ ਹੈ, ਪਰ ਫਿੱਟ ਹੋਣ ਦੇ ਲਈ ਜਿਹੜੇ ਨੌਜਵਾਨ ਹੈ, ਲੋਕ ਹੈ, ਉਹ gym ਦੇ ਵਿੱਚ ਵਰਕਆਊਟ ਦੇ ਲਈ ਹਜ਼ਾਰਾਂ ਰੁਪਏ, ਲੱਖਾਂ ਰੁਪਏ ਖਰਚ ਕਰਦੇ ਨੇ, ਕਿਉਂਕਿ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਹਿੰਗੇ gym ਨੇ ਔਰ ਜਦੋਂ gym ਜੁਆਇਨ ਕਰਦੇ ਨੇ ਨੌਜਵਾਨ, ਉਸ ਵੇਲੇ ਕਾਫੀ ਉਹਨਾਂ ਦੀ ਇਹ ਜੇਬ ਤੇ ਵੀ ਭਾਰੀ ਪੈਂਦਾ। ਪਰ ਅੱਜ ਮੈਂ ਉਹਨਾਂ ਤਿੰਨ ਲੋਕਾਂ ਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਬਿਲਕੁਲ ਬਿਨਾਂ ਖਰਚ ਤੋਂ ਆਪਣੀ ਜਿਹੜੀ ਹੈ ਉਹ ਬੋਡੀ ਬਣਾਈ ਹੈ, ਆਪਣੇ ਸਰੀਰ ਨੂੰ ਇਸ ਤਰ੍ਹਾਂ ਦੇ ਨਾਲ ਮੇਨਟੇਨ ਕੀਤਾ ਕਿ ਜਿਹੜੇ ਪੰਜਾਬ ਦੇ ਲੋਕ ਇਹ ਤਸਵੀਰਾਂ ਦੇਖ ਰਹੇ ਨੇ, ਜਿਹੜੇ ਨੌਜਵਾਨ ਦੇਖ ਰਹੇ ਨੇ, ਉਹਨਾਂ ਤੇ ਕਾਫੀ ਇਹ ਤਸਵੀਰਾਂ ਪ੍ਰਭਾਵ ਪਾ ਸਕਦੀਆਂ ਨੇ। ਮੇਰੇ ਨਾਲ ਇੱਕ 65 ਸਾਲ ਦੇ ਬਜ਼ੁਰਗ ਨੇ ਔਰ ਇੱਕ 37 ਸਾਲ ਦੇ ਜਿਹੜੇ ਨੇ ਉਹ ਨੌਜਵਾਨ ਮੇਰੇ ਨਾਲ ਨੇ। ਇੱਕ 45 ਸਾਲ ਦੀ ਉੱਪਰ ਉਮਰ ਦੇ ਇਹ ਨੌਜਵਾਨ ਕਹੂੰਗਾ ਕਿਉਂਕਿ ਤਿੰਨਾਂ ਨੂੰ, ਕਿਉਂਕਿ ਇਹ ਜਿਸ ਤਰ੍ਹਾਂ ਦੇ ਨਾਲ ਆਪਣੀ Fitness ਇਹਨਾਂ ਨੇ ਬਣਾਈ ਹੈ, ਉਹ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਹੈ, ਕਿਉਂਕਿ ਇਹ ਜਿਹੜੇ Park 'ਚ ਖੜਾ, ਇਹਨਾਂ ਨੇ ਕੋਈ ਵੀ gym ਜੁਆਇਨ ਨਹੀਂ ਕੀਤਾ। ਇਸੇ Park ਦੇ ਵਿੱਚ ਡੰਬਲ ਆਪਣੇ ਰੱਖੇ ਹੋਏ ਨੇ। ਇਹ ਜਿਹੜਾ gym ਬਣਿਆ, ਤੁਸੀਂ ਪਾਰਕਾਂ ਦੇ ਵਿੱਚ ਅਕਸਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਤੇ Park ਹੈ, ਇਸ ਤਰ੍ਹਾਂ ਦੇ gym ਜਿਹੜੇ ਬਣੇ ਹੁੰਦੇ ਨੇ, ਇਹਨਾਂ ਮਸ਼ੀਨਾਂ ਦੇ ਰਾਹੀਂ ਹੀ ਇਹਨਾਂ ਨੇ ਆਪਣੀ Fitness ਨੂੰ ਪੂਰਾ ਕਾਮਯਾਬ ਕੀਤਾ ਔਰ ਪੂਰੀ ਤਰ੍ਹਾਂ ਇਸ ਵੇਲੇ ਫਿੱਟ ਨਜ਼ਰ ਆ ਰਹੇ ਨੇ। ਮੈਂ ਇੱਕ ਇੱਕ ਕਰਕੇ ਇਹਨਾਂ ਨਾਲ ਗੱਲਬਾਤ ਕਰਾਂਗਾ। ਪਹਿਲੇ ਤਾਂ ਇਹ ਜਿਹੜੇ ਬਜ਼ੁਰਗ ਹੈ, ਮੈਂ ਇਹਨਾਂ ਨੂੰ ਬਜ਼ੁਰਗ ਨਹੀਂ ਕਹਾਂਗਾ, ਇਸ ਨੌਜਵਾਨ ਨਾਲ ਗੱਲ ਕਰਾਂਗਾ ਜਿਨ੍ਹਾਂ ਦੀ ਉਮਰ 65 ਸਾਲ ਹੈ ਔਰ ਕੀ ਕੰਮ ਕਰਦੇ ਸੀ ਔਰ ਇਹ ਜਿਹੜੇ ਨੌਜਵਾਨ ਹੈ ਬਾਕੀ ਮੇਰੇ ਨਾਲ, ਇਹ ਕੀ ਕੰਮ ਕਰਦੇ ਆ? ਪਹਿਲੇ ਤਾਂ ਮੈਂ ਇਹ ਕਹਾਂਗਾ ਕਿ ਤੁਸੀਂ ਪਹਿਲੇ ਕੀ ਕੰਮ ਕਰਦੇ ਸੀ, ਉਸ ਤੋਂ ਬਾਅਦ ਇੱਥੇ ਪਾਰਕ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਸਰੀਰ ਬਣਾਇਆ ਆਪਣਾ, ਕਿਉਂਕਿ ਇਹ ਇੱਕ ਮੈਸੇਜ ਵੀ ਆ ਉਹਨਾਂ ਨੌਜਵਾਨਾਂ ਨੂੰ ਜਿਹੜੇ ਪੰਜਾਬ ਦੇ ਨੌਜਵਾਨ ਤੁਹਾਨੂੰ ਦੇਖ ਰਹੇ ਹੋਣਗੇ, ਕਿਉਂਕਿ ਇਹ ਜਿਹੜੀ ਤਸਵੀਰਾਂ ਦਿਖਾਣਾ ਇਸ ਕਰਕੇ ਮੈਂ ਉਹਨਾਂ ਨੌਜਵਾਨਾਂ ਤੱਕ ਮੈਸੇਜ ਪਹੁੰਚਾ ਰਿਹਾ, ਇਹਨਾਂ ਤਸਵੀਰਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਸ ਤਰ੍ਹਾਂ ਦੇ ਨਾਲ ਤੁਸੀਂ ਵਰਜਿਸ਼ ਕਰ ਰਹੇ ਹੋ, ਕਿਵੇਂ ਇਹ ਇੱਥੇ ਪਾਰਕ ਦੇ ਵਿੱਚ ਆ ਕੇ ਕਿੰਨੇ ਸਾਲ ਹੋ ਗਏ, ਕਿਵੇਂ ਇਹ ਤੁਸੀਂ ਐਕਸਰਸਾਈਜ਼ ਸ਼ੁਰੂ ਕੀਤੀ ਔਰ ਪਹਿਲੇ ਕੀ ਕੰਮ ਕਰਦੇ ਸੀ?
ਮੇਰਾ ਨਾਂ ਹੈ tarlochanSingh. ਮੈਂ ਆਰਮੀ ਸਰਵਿਸ ਕਰੀ ਆ 30 ਸਾਲ। ਮੈਂ ਸੂਬੇਦਾਰ ਰੈਂਕ ਤੋਂ ਰਿਟਾਇਰਮੈਂਟ ਆ।
ਅੱਛਾ।
2012 ਦੇ ਵਿੱਚ ਮੈਂ ਰਿਟਾਇਰਮੈਂਟ ਮਿਲੀ ਆ ਮੈਨੂੰ। ਤੇ ਉਸ ਦੇ ਬਾਅਦ ਮੈਂ ਗਰਾਊਂਡ ਛੱਡਿਆ ਨਹੀਂ, ਐਕਸਰਸਾਈਜ਼ ਕਰਦਾ ਰਿਹਾ, ਨਾਰਮਲ ਐਕਸਰਸਾਈਜ਼। ਕਰੋਨਾ ਦੇ ਦੌਰਾਨ ਅਸੀਂ ਤਿੰਨੋਂ ਆਪਸ ਵਿੱਚ ਹੀ ਮਿਲੇ।
ਅੱਛਾ।
ਉਸਕੇ ਬਾਅਦ ਫਿਰ ਆਪੋ ਆਪਣੀ ਐਕਸਰਸਾਈਜ਼ਾਂ ਸ਼ੁਰੂ ਕਰਤੀਆਂ ਸੀ, ਰਲ ਮਿਲ ਕੇ ਕਰਦੇ ਰਹੇ, ਕਰਦੇ ਰਹੇ ਔਰ ਉਸ ਤੋਂ ਬਾਅਦ ਇਸ ਜਗ੍ਹਾ ਤੱਕ ਪਹੁੰਚੇ ਅਸੀਂ।
ਅੱਛਾ।
ਹਾਂਜੀ।
ਤੇ ਇਹ ਤਕਰੀਬਨ ਕਿੰਨੇ ਕੁ ਸਾਲ ਹੋ ਗਏ ਤੁਸੀਂ ਇਹ ਤਿੰਨ ਦੋਸਤ ਇਕੱਠੇ ਹੋ, ਕਿੰਨੇ ਸਾਲ ਹੋ ਗਏ ਇਕੱਠਿਆਂ ਨੂੰ ਇੱਥੇ ਐਕਸਰਸਾਈਜ਼ ਕਰਦੇ?
ਤਕਰੀਬਨ ਸਾਨੂੰ 6 ਸਾਲ ਹੋ ਗਏ ਜੀ।
6 ਸਾਲ।
6 ਸਾਲ ਹੋ ਗਏ, ਕਰੋਨਾ ਤੋਂ ਬਾਅਦ 6 ਸਾਲ ਹੋ ਗਏ ਅਸੀਂ ਇਕੱਠੇ ਐਕਸਰਸਾਈਜ਼ ਲਾਉਂਦੇ ਹਾਂ। ਤੇ
ਕੀ ਖੁਰਾਕ ਕੀ ਹੈ ਤੁਹਾਡੀ?
ਖੁਰਾਕ ਨੋਰਮਲ ਖਾਣਾ, ਜੋ ਵੀ ਦੇਸੀ ਦੇਸੀ ਖਾਣਾ, ਬਾਹਰਲੇ ਖਾਣਾ ਨਹੀਂ ਖਾਂਦੇ। ਬਾਹਰਲਾ ਕੋਈ ਵੀ ਚੀਜ਼, ਤੇਲ ਤਲੀ ਹੋਈ ਚੀਜ਼ ਵਗੈਰਾ ਕੁਛ ਨਹੀਂ ਖਾ ਰਿਹਾ।
ਇਹ ਡੰਬਲ ਆਪਣੇ ਖਰੀਦੇ ਹੋਏ ਨੇ?
ਹਾਂਜੀ, ਡੰਬਲ।
ਇਹ ਕਿੰਨੇ ਕਿਲੋ ਦਾ ਡੰਬਲ ਹੈ ਇੱਕ?
5 ਕਿਲੋ।
5 ਕਿਲੋ ਦਾ ਡੰਬਲ।
ਹਾਂਜੀ ਹਾਂ, 5 ਕਿਲੋ।
ਇਸ ਤੋਂ ਵੀ ਜ਼ਿਆਦਾ weight ਲਾਉਂਦੇ ਹੋ, ਮੈਂ ਡੰਡ ਬੈਠਕਾਂ ਕੱਢਦੇ ਦੇਖਿਆ ਤੁਹਾਨੂੰ, ਪੁਸ਼ਅਪ ਲਾਉਂਦੇ ਦੇਖਿਆ।
ਹਾਂਜੀ, 15 ਕਿਲੋ ਚਿਨ ਅਪ ਪੈਰਾਂ 'ਚ ਪਾ ਕੇ 15 ਕਿਲੋ ਚਿਨ ਅਪ ਕਰ ਲਾਏ ਹੋਏ ਨੇ।
ਅੱਛਾ।
ਤੇ 20, 15, 16 ਤੱਕ ਮੈਂ ਚਿਨ ਅਪ ਲਾ ਦਿੰਦਾ।
ਕੋਈ ਹੈਲਥ ਦੇ ਵਿੱਚ ਇਸ ਵੇਲੇ ਕੋਈ ਉਹ ਤਾਂ ਨਹੀਂ ਹੈਗਾ ਤੁਹਾਡੇ, ਕਿਉਂਕਿ ਪੂਰੀ ਤਰ੍ਹਾਂ ਤੰਦਰੁਸਤ ਹੋ? ਕੋਈ ਦਵਾਈ ਦੂਈ?
ਪੂਰੀ ਤੰਦਰੁਸਤ, ਕੋਈ ਪ੍ਰੋਬਲਮ ਨਹੀਂ, ਕੋਈ ਦਵਾਈ ਨਹੀਂ, ਕੋਈ ਮੈਡੀਸਨ ਨਹੀਂ ਹੈ।
ਕੀ ਕਹੋਗੇ ਉਹਨਾਂ ਨੌਜਵਾਨਾਂ ਨੂੰ, ਕਿਉਂਕਿ ਇਹ ਮੈਂ ਪਹਿਲੇ ਵੀ ਆਖਿਆ ਕਿ ਇਹ ਜਿਹੜੇ ਬਜ਼ੁਰਗ
ਜਵਾਨ ਮੈਨੂੰ ਦੇਖ ਕੇ ਸੇਧ ਲੈਣਗੇ, ਮੇਰੇ ਤੋਂ ਸਿੱਖਣਗੇ ਔਰ ਮੈਨੂੰ ਵੀ ਸਿੱਖਣ ਵਾਸਤੇ ਬਹੁਤ ਚੀਜ਼ਾਂ ਮਿਲਦੀਆਂ। ਹਾਲਾਂਕਿ ਫੌਜ ਦੇ ਵਿੱਚ ਬਹੁਤ ਕੁਝ ਸਿੱਖਿਆ, ਪਰ ਫਿਰ ਵੀ ਬਹੁਤ ਨਵੀਂ ਚੀਜ਼ ਮਿਲਦੀ ਹੈ ਸਿੱਖਣ ਵਾਸਤੇ ਔਰ ਬੱਚੇ ਨਵੇਂ ਦੇਖ ਕੇ ਮੇਰੇ ਥੋੜ੍ਹਾ ਗਾਈਡਲਾਈਨ ਮਿਲੇਗੀ ਉਹਨਾਂ ਨੂੰ ਵੀ ਉਹ।
ਅੱਛਾ, gym ਦੇ ਵਿੱਚ ਕਾਫੀ ਖਰਚਾ ਹੁੰਦਾ ਹੈ ਨਾ, ਕੋਈ ਵੀ gym ਨੌਜਵਾਨ ਜੁਆਇਨ ਕਰਦਾ ਜਾਂ ਬਾਕੀ ਲੋਕ ਜੁਆਇਨ ਕਰਦੇ ਨੇ ਤਾਂ ਉੱਥੇ 1000 ਰੁਪਏ, 1500 ਰੁਪਏ, ਲੱਖਾਂ ਰੁਪਏ ਦੇਣੇ ਪੈਂਦੇ ਨੇ, ਚਾਹੇ ਕਸਬੇ ਹੋਣ ਚਾਹੇ ਸ਼ਹਿਰ ਹੋਣ। ਤੁਸੀਂ ਤਾਂ ਬਿਲਕੁਲ ਇੱਥੇ ਪਾਰਕ ਦੇ ਵਿੱਚ ਬਣੇ gym ਤੇ ਹੀ ਪੂਰੀ ਤਰ੍ਹਾਂ ਬਾਡੀ ਮੇਨਟੇਨ ਕਰ ਲਈ।
ਅਸੀਂ ਤਾਂ ਇਹ ਟ੍ਰੇਨਿੰਗ ਦੇ ਰਹੇ ਹਾਂ ਵੀ ਕੋਈ ਗਰੀਬ ਆਦਮੀ ਹੁੰਦਾ, ਟ੍ਰੇਨਿੰਗ ਦੇ ਰਹੇ ਹਾਂ ਵੀ ਗਰੀਬ ਆਦਮੀ ਆਪਣਾ ਖੁਰਾਕ ਨਾ ਖਾ ਸਕੇ।
ਅੱਛਾ, ਟ੍ਰੇਨਿੰਗ ਵੀ ਦਿੰਦੇ ਹੋ?
ਉਹ ਖੁਰਾਕ ਦਾ ਖਾਣਾ ਵੀ ਕੋਈ ਟਾਈਮਿੰਗ ਆ, ਟਾਈਮ ਦੇ ਜੈਸੇ ਐਕਸਰਸਾਈਜ਼ ਕਰੀ ਉਸ ਦੇ ਟਾਈਮ ਅੰਦਰ, ਕੁਛ ਟਾਈਮ ਦੇ ਅੰਦਰ ਖੁਰਾਕ ਖਾਣਾ ਬਹੁਤ ਜ਼ਰੂਰੀ ਹੈ। ਬਾਅਦ 'ਚ ਖਾਣਾ ਇੰਨਾ ਫਾਇਦੇਮੰਦ ਨਹੀਂ ਹੈ।
ਚਲੋ, ਮੇਰੇ ਨਾਲ ਇੱਕ ਹੋਰ ਜਿਹੜੇ ਨੌਜਵਾਨ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਡੋਲੇ, ਇਹ ਚੈਸਟ, ਇਹ ਪੂਰੀ ਤਰ੍ਹਾਂ ਬਾਈਸੈਪ ਜਿਹੜੇ ਬਣੇ ਹੋਏ ਨੇ, ਕਿੰਨੀ ਕੁ ਮਿਹਨਤ ਲੱਗੀ ਜੀ? ਕੋਈ gym ਨਹੀਂ ਜੁਆਇਨ ਕੀਤਾ, ਬਿਲਕੁਲ ਫ੍ਰੀ ਆਫ ਕੋਸਟ। ਜਿਹੜੇ ਨੌਜਵਾਨ ਆ ਉਹ ਤਾਂ ਪੈਸਾ ਹੀ ਬੜਾ ਖਰਚ ਕਰਦੇ ਆ।
ਸਰ, ਪਹਿਲਾਂ ਤਾਂ ਮੈਂ ਨਾ ਤੁਹਾਡਾ ਸਵਾਗਤ ਕਰਦਾ ਜੀ।
ਬਹੁਤ ਧੰਨਵਾਦ PTC news channel ਦਾ, ਤੁਸੀਂ ਸਾਨੂੰ ਇਸ ਲਾਇਕ ਸਮਝਿਆ ਜੀ। ਤੇ ਅਸੀਂ ਸਰ, ਜਿੱਦਾਂ ਸੂਬੇਦਾਰ ਸਾਹਿਬ ਨੇ ਦੱਸਿਆ ਵੀ ਅਸੀਂ ਪਿਛਲੇ 6 ਸਾਲ ਤੋਂ ਇਕੱਠੇ ਹੈਗੇ ਹਾਂ ਜੀ। ਦੇਖੋ, ਜਦੋਂ ਆਏ ਸੀ ਉਦੋਂ ਇਕੱਲੇ ਸੀ ਜੀ, ਅੱਜ ਸਾਰਿਆਂ ਦੇ ਸਾਥ ਨਾਲ ਇੱਥੇ 100 150 ਦਾ ਕਾਫਲਾ ਹੈਗਾ ਵਾ ਜੀ, ਜਿਹਦੇ ਵਿੱਚ ਇਹ ਆ ਵੀ ਜਿੱਦਾਂ ਇੱਥੇ ਅਸੀਂ ਕੁਆਂਟਲ 2 ਕੁਆਂਟਲ ਸਾਡੇ ਕੋਲ weight ਵੀ ਹੈਗਾ। ਸਾਰਾ ਸਾਡਾ ਪ੍ਰੋਪਰ ਸੈਟਅਪ gym ਦਾ। ਅਸੀਂ ਕੋਈ ਵੀ ਚਾਰਜ ਨਹੀਂ ਕਰਦੇ ਹੈਗੇ ਇੱਥੇ, ਕਿਸੇ ਵੀ ਚੀਜ਼ ਦਾ ਚਾਰਜ ਨਹੀਂ ਕਰਦੇ ਹੈਗੇ, ਚਾਹੇ ਉਹ ਡਾਈਟ ਦਾ ਹੋਵੇ ਜੀ, ਚਾਹੇ ਉਹ ਵਰਕਆਊਟ ਦਾ ਹੋਵੇ। ਮਤਲਬ ਕੀ ਆ ਵੀ ਨੌਜਵਾਨੀ ਨੂੰ ਗਲਤ ਪਾਸੇ ਤੋਂ ਹਟਾਉਣ ਦਾ ਜਿਹੜਾ ਸਭ ਤੋਂ ਵਧੀਆ ਤਰੀਕਾ ਮੈਨੂੰ ਇਹੀ ਲੱਗਿਆ ਵੀ ਇੱਕ ਤਾਂ ਚਲੋ ਇਹਨੂੰ ਚਾਹੇ ਤੁਸੀਂ ਲਾਲਚੀ ਸਮਝ ਲਓ, ਜਦੋਂ ਅਸੀਂ ਡਾਈਟ ਵੰਡਦੇ ਹਾਂ, ਸਵੇਰੇ ਡਾਈਟ ਵੰਡਦੇ ਹਾਂ ਤਾਂ ਬੱਚੇ ਆ ਜਿਹੜੇ ਇੱਕ ਦੂਜੇ ਨੂੰ ਦੇਖੋ।
ਤੁਸੀਂ ਤਿੰਨੋਂ ਦੋਸਤ ਹੋ ਜੀ। ਇੱਕ ਦੀ ਉਮਰ 65 ਸਾਲ, ਤੁਹਾਡੀ 35 36 ਸਾਲ ਤੇ ਇਹਨਾਂ ਦੀ 45 ਸਾਲ। ਤੁਹਾਡੀ ਪਹਿਲੇ ਤਾਂ ਮੈਂ ਕਹਾਂ, ਉਹਨਾਂ ਨੇ ਮੈਨੂੰ ਦੱਸਿਆ ਕਰੋਨਾ ਵੇਲੇ ਦੋਸਤੀ ਕਿਵੇਂ ਪਈ?
ਇਹ ਦੋਸਤ ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਵਰਕਆਊਟ ਮੈਂ ਇਕੱਲਾ ਕਰਦਾ ਸੀਗਾ, ਉਸ ਤੋਂ ਬਾਅਦ ਸੂਬੇਦਾਰ ਸਾਹਿਬ ਆਉਂਦੇ ਹੁੰਦੇ ਸੀਗੇ, ਉਹਨਾਂ ਨਾਲ ਜਾਣ ਪਛਾਣ ਹੋ ਗਈ ਥੋੜ੍ਹੀ ਬਹੁਤੀ। ਉਹ ਕਹਿੰਦੇ ਇਕੱਲਾ ਕਰਦਾ ਮੈਂ, ਅਸੀਂ ਇਕੱਠੇ ਕਰਨ ਲੱਗ ਗਏ। ਤੇ ਬਾਕੀ ਦਾ ਜਿਹੜਾ ਇਹ ਮਿਲੇ ਆ, ਇਹ ਸਾਨੂੰ ਮਿਲੇ ਸੀ 2022 ਚ ਮਿਲੇ ਸੀ ਤੁਸੀਂ। ਇਹ 2022 ਚ ਸਾਡੇ ਕੋਲੇ ਆਏ ਸੀਗੇ, ਮੈਂ ਕਹਿੰਦਾ 21 ਚ ਆਏ ਸੀ, 21 ਚ ਆਏ ਸੀ ਇਹ ਸਾਲ ਕੁ ਬਾਅਦ। ਇਹ ਆਪਣੇ ਬੇਟੇ ਨੂੰ ਲੈ ਕੇ ਆਏ ਸੀ ਮੇਰੇ ਕੋਲੇ ਵਰਕਆਊਟ ਕਰਵਾਉਣ ਵਾਸਤੇ। ਇਹਨਾਂ ਨੇ ਆਪਣੇ ਬੇਟੇ ਨੂੰ ਮੇਰੇ ਕੋਲੇ ਲਾਇਆ ਸੀਗਾ ਵੀ ਉਹਨੂੰ ਆਪਾਂ ਫਿੱਟ ਕਰ ਲਈਏ। ਬਟ ਇਹ ਇਹਨਾਂ ਦੇ ਬੇਟੇ ਨਾਲੋਂ ਜਾਣੀ ਦੀ ਤਾਰੀਫ ਇਹਨਾਂ ਦੀ ਕਰਨੀ ਬਣਦੀ ਆ ਵੀ ਬੇਟਾ ਤਾਂ ਚਲੋ ਕਰ ਹੀ ਰਿਹਾ ਵਾ, ਨਾਲ ਇਹਨਾਂ ਨੂੰ ਵੀ ਮੋਟੀਵੇਸ਼ਨ ਮਿਲੀ ਤੇ ਅਸੀਂ ਫਿਰ ਇਕੱਠਿਆਂ ਨੇ ਤਿੰਨਾਂ ਨੇ ਆਪਣੀ ਤਿੱਕੜੀ ਤਿਆਰ ਕਰ ਲਈ। ਤਿੱਕੜੀ ਤਿਆਰ ਇਹ ਕੀਤੀ ਵੀ ਦੇਖੋ ਉਹਦੇ 'ਚ ਨੌਜਵਾਨ ਵੀ ਹੈਗਾ।
ਤੁਸੀਂ ਡਾਈਟੀਸ਼ੀਅਨ ਵੀ ਹੋ ਮੈਂ ਸੁਣਿਆ?
ਜੀ ਸਰ, ਮੈਂ ਡਾਈਟੀਸ਼ੀਅਨ ਵੀ ਹੈ ਜੀ। ਮੈਂ ਅਮਰੀਕਨ ਕਾਉਂਸਲ ਐਜੂਕੇਸ਼ਨ ਤੋਂ ਮੈਂ ਐਜ਼ ਏ ਡਾਈਟੀਸ਼ੀਅਨ ਦਾ ਡਿਪਲੋਮਾ ਕੀਤਾ।
ਅੱਛਾ, ਫਿਰ ਤਿੱਕੜੀ ਤਿਆਰ ਕੀਤੀ?
ਤਿੱਕੜੀ ਤਿਆਰ ਕੀਤੀ ਅਸੀਂ ਇਦਾਂ ਹੀ। ਫਿਰ ਤਿੱਕੜੀ ਤਿਆਰ ਕਰਨ ਤੋਂ ਬਾਅਦ ਵੀਡੀਓ ਵਗੈਰਾ ਇਦਾਂ ਬਣਾਉਣ ਲੱਗ ਗਏ ਤੇ ਮੈਂ ਸੋਸ਼ਲ ਮੀਡੀਆ ਤੇ ਅਪਲੋਡ ਕਰਨ ਲੱਗ ਗਿਆ। ਉਹ ਇਦਾਂ ਦੀਆਂ ਲੋਕ ਸਾਨੂੰ ਪਿਆਰ ਦੇਣ ਲੱਗ ਗਏ ਵੀ ਸਾਨੂੰ ਬਹੁਤ ਹੌਸਲਾ ਹੋਰ ਸਾਡਾ ਵੱਧ ਗਿਆ ਵੀ ਹੁਣ ਹੋਰ ਜੋਸ਼ ਨਾਲ ਲੱਗਿਆ ਜਾਵੇ ਤੇ ਹੋਰ ਲੋਕਾਂ ਨੂੰ ਵੀ ਅਸੀਂ ਚਲੋ ਆਪਣੇ ਲਈ ਤਾਂ ਕਰ ਹੀ ਰਹੇ ਹਾਂ, ਵੀ ਕਿਉਂ ਨਾ ਵੀ ਹੁਣ ਆਪਾਂ ਬਾਕੀਆਂ ਲਈ ਵੀ ਆਪਣਾ ਕੰਟਰੀਬਿਊਟ ਕਰੀਏ। ਫਿਰ ਅਸੀਂ ਇੱਥੇ ਵਰਕਆਊਟ ਕਰਵਾਉਣਾ ਸ਼ੁਰੂ ਕਰਤਾ ਸੀਗਾ ਜੀ, ਐਕਸਰਸਾਈਜ਼ ਕਰਵਾਉਣੀ ਸ਼ੁਰੂ ਕੀਤੀ ਤੇ ਐਕਸਰਸਾਈਜ਼ ਦੇ ਨਾਲ ਨਾਲ ਅਸੀਂ ਫਿਰ ਆਪਣਾ ਡਾਈਟ ਦਾ ਜਿਹੜਾ ਤੁਹਾਨੂੰ ਦੱਸਿਆ ਵੀ ਉਹ ਨਾਲ ਵੰਡਣੀ ਸ਼ੁਰੂ ਕੀਤੀ ਜੀ।
ਫਿਰ ਹੁਣ ਤੁਸੀਂ ਡਾਈਟ ਵੰਡਦੇ ਹੋ ਬਿਲਕੁਲ ਫ੍ਰੀ ਸੇਵਾ?
ਹਾਂਜੀ ਸਰ, ਮੈਂ ਸਵੇਰੇ 3 ਵਜੇ ਉੱਠ ਖੜਦਾ।
ਕਿੰਨੇ ਲੋਕਾਂ ਨੂੰ ਡਾਈਟ ਵੰਡਦੇ ਹੋ?
ਮੈਂ ਸਵੇਰੇ 3 ਵਜੇ ਉੱਠ ਖੜਦਾ ਜੀ, 4 ਵਜੇ ਆ ਜਾਂਦੇ ਆ ਗਰਾਊਂਡ ਦੇ ਵਿੱਚ। ਤਕਰੀਬਨ ਅਸੀਂ ਵਰਕਆਊਟ ਕਰਨ ਤੋਂ ਬਾਅਦ, 3 ਘੰਟੇ ਦਾ ਵਰਕਆਊਟ ਕਰਨ ਤੋਂ ਬਾਅਦ ਅਸੀਂ 100 200 ਤੋਂ 250 ਬੰਦੇ ਨੂੰ ਇੱਥੇ ਡਾਈਟ ਵੰਡਦੇ ਹਾਂ ਜੀ ਰੋਜ਼ਾਨਾ ਇਸ ਗਰਾਊਂਡ ਦੇ ਵਿੱਚ, ਜਿਹੜੀ ਵੀ ਕੋਈ ਜਿਹਦਾ ਵੀ ਕੋਈ ਚਾਰਜ ਨਹੀਂ ਹੈਗਾ ਜੀ।
ਜਿਹੜਾ ਵੀ ਅੱਜ ਯੂਥ ਗਲਤ ਪਾਸੇ ਲੱਗਿਆ ਹੋਇਆ। ਮੈਂ ਚਾਹੁੰਦਾ ਵਾਂ ਵੀ ਫਾਲਤੂ ਜਿਹੜੇ ਮੁੰਡੇ ਫਿੱਟ ਰਹਿਣਾ ਚਾਹੁੰਦੇ ਆ ਜਾਂ ਜਿਨ੍ਹਾਂ ਨੂੰ ਸ਼ੌਂਕ ਆ ਵੀ ਅਸੀਂ ਤੰਦਰੁਸਤ ਰਹੀਏ, ਉਹ ਆਪਣਾ ਪ੍ਰੋਟੀਨ ਆ ਜਿਹੜਾ ਉਹ ਘਰ ਦੇ ਖਾਣੇ 'ਚੋਂ ਵੀ ਪੂਰਾ ਕਰ ਸਕਦੇ ਆ ਸਰ।
ਅੱਛਾ।
ਹਾਂਜੀ, ਉਹਨਾਂ ਨੂੰ ਮੈਂ ਜ਼ਰੂਰੀ ਨਹੀਂ ਸਮਝਦਾ।
ਤੁਸੀਂ ਪ੍ਰੋਟੀਨ ਆਪ ਜਿਹੜੀ ਡਾਈਟ ਬਣਾਉਂਦੇ ਹੋ, ਉਹਦੇ 'ਚ ਵੀ ਪ੍ਰੋਟੀਨ ਹੋ ਸਕਦਾ, ਡੱਬੇ ਡੁੱਬੇ ਨਾ ਲਵੇ ਕੋਈ?
ਸਰ, ਜਿਹਨੇ ਤੰਦਰੁਸਤ ਰਹਿਣਾ ਵਾ, ਮੈਂ ਇਹ ਨਹੀਂ ਕਹਿੰਦਾ ਵੀ ਡੱਬਾ ਗਲਤ ਆ ਜੀ। ਹੁਣ ਮੇਰਾ ਗੋਲ ਹੈਗਾ, ਮੈਂ ਐਜ਼ ਏ ਟ੍ਰੇਨਰ ਮੈਂ ਟ੍ਰੇਨਿੰਗ ਕਰਵਾਉਣਾ ਵਾ। ਜਿਹੜੇ ਨਿੱਕੇ ਬੱਚੇ ਆ ਸਰ, ਉਹਨਾਂ ਨੂੰ ਡੱਬੇ ਦੀ ਨਹੀਂ ਲੋੜ ਹੈਗੀ। ਹੁਣ ਜਿਹੜੇ ਬੰਦੇ ਨੇ ਬਾਡੀ ਬਿਲਡਿੰਗ ਦੇ ਵਿੱਚ ਜਾਣਾ ਵਾ ਜਾਂ ਜਿਹੜੇ ਬੰਦੇ ਨੇ ਕੋਈ ਗੇਮ ਕਰਨੀ ਹੈਗੀ ਆ, ਉਹ ਆਪਣੇ ਕਿਸੇ ਚੰਗੇ ਡਾਕਟਰ ਦੀ ਸਲਾਹ ਨਾਲ, ਚੰਗੇ ਕਿਸੇ ਡਾਈਟੀਸ਼ਨ ਅੰਡਰ ਕੋਚ ਦੇ ਉਹ ਲੈ ਸਕਦੇ ਆ। ਬਟ ਮੈਂ ਇਹ ਕਹਿੰਦਾ ਹੁੰਦਾ ਫਿਰ ਵੀ ਬਹੁਤ ਸੇਫਟੀ ਨਾਲ, ਕਿਉਂਕਿ ਮੇਰੇ ਕੋਲੇ ਬਹੁਤ ਕੇਸ ਇਦਾਂ ਦੇ ਆਏ ਆ ਨੌਜਵਾਨਾਂ ਦੇ, ਜਿਨ੍ਹਾਂ ਨੇ ਲੋਕਲ ਇੱਥੋਂ ਪ੍ਰੋਡਕਟ ਲਏ, ਲੋਕਲ ਪ੍ਰੋਡਕਟ ਲੈ ਕੇ ਉਹਨਾਂ ਨੇ ਖਾਧੇ, ਖਾਣ ਤੋਂ ਬਾਅਦ ਉਹਨਾਂ ਦੇ ਲੀਵਰ ਕਿਡਨੀਆਂ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋਈ। ਸੋ ਇਸ ਕਰਕੇ ਮੈਂ ਕਹਿੰਦਾ ਵਾਂ ਵੀ ਜਿਹੜੇ ਬੰਦੇ ਆਪਣਾ ਗੋਲ ਲੈ ਕੇ ਚੱਲੇ ਆ ਤੰਦਰੁਸਤ, ਵੀ ਮੇਰੀ ਫਿਜ਼ੀਕ ਸੋਹਣੀ ਬਣੇ, ਮੈਂ ਫਿੱਟ ਰਵਾਂ, ਕੋਈ ਉਹਨਾਂ ਨੇ ਗੇਮ ਨਹੀਂ ਕਰਨੀ, ਉਹਨਾਂ ਲਈ ਡੱਬਾ ਨਹੀਂ ਜ਼ਰੂਰਤ ਹੈਗੀ, ਉਹਨਾਂ ਨੂੰ ਡੱਬਾ ਨਹੀਂ ਖਾਣਾ ਚਾਹੀਦਾ।
ਉਹਨਾਂ ਸਪਲੀਮੈਂਟ ਤੋਂ, ਉਹਨਾਂ ਪ੍ਰੋਟੀਨ ਤੋਂ ਦੂਰ ਰਹਿਣ। ਮੇਰੇ ਨਾਲ ਇੱਕ ਹੋਰ ਨੌਜਵਾਨ ਹੈ, ਇਹ ਆਪਣੇ ਆਪ ਦੇ ਵਿੱਚ ਦੇਖੋ ਕਿੱਦਾਂ ਫਿੱਟ ਨੇ ਔਰ ਪੂਰੀ ਤਰ੍ਹਾਂ ਬੋਡੀ ਬਣਾਈ ਹੈ। ਔਰ ਉਮਰ ਕਿੰਨੀ ਹੈ ਤੁਹਾਡੀ?
48 ਸਾਲ।
ਕੀ ਨਾਮ ਹੈ?
ਇਕਬਾਲ ਸਿੰਘ ਬਾਲੀ ਕਹਿੰਦੇ ਵੇ।
ਇਕਬਾਲ ਸਿੰਘ ਬਾਲੀ।
ਹਾਂਜੀ।
ਤਿੰਨੋਂ ਦੋਸਤ ਹੋ ਇਕੱਠੇ ਹੈ?
ਹਾਂਜੀ।
ਔਰ ਇਸੇ ਦੋਸਤੀ ਦੇ ਵਿੱਚ ਬੋਡੀ ਵੀ ਬਣਾ ਲਈ?
ਹਾਂ, ਬਾਡੀ ਬਣਵਾਤੀ ਇਹਨਾਂ ਨੇ ਮੇਰੇ ਨਾਲ ਲੱਗ ਕੇ।
ਤੇ ਕਰੋਨਾ ਵੇਲੇ ਉਹਨਾਂ ਨੇ ਕਿਹਾ ਇਕੱਠੇ ਮਿਲੇ ਆ, ਕੀ ਮੈਸੇਜ ਕੀ ਦੋਗੇ?
ਮੈਂ ਕਰੋਨਾ ਤੋਂ ਇੱਕ ਸਾਲ ਬਾਅਦ ਆਇਆ ਸੀਗਾ।
ਕੀ ਮੈਸੇਜ ਕੀ ਦੋਗੇ ਉਹਨਾਂ ਨੌਜਵਾਨਾਂ ਨੂੰ, ਇਹ ਤਸਵੀਰਾਂ ਜਿਹੜੇ ਦੇਖ ਰਹੇ ਨੇ? ਕਿਉਂਕਿ ਲੋਕ ਨਾ gym ਜਾਂਦੇ ਨੇ ਔਰ ਉੱਥੇ ਫੀਸ ਭਰਦੇ ਨੇ, ਰਜਿਸਟਰ ਤੇ ਐਂਟਰੀ ਕਰਾਉਂਦੇ ਨੇ ਤੇ ਉਹ ਇੱਕ ਕਾਰਡ ਵੀ ਮਿਲਦਾ ਉੱਥੋਂ ਪੂਰੀ ਤਰ੍ਹਾਂ ਹਫਤੇ 'ਚ ਕੀ ਕੀ ਕਰਨਾ। ਪਰ ਮੈਂ ਦੇਖ ਰਿਹਾ ਕਿ ਇਹ ਜਿਹੜੀਆਂ ਮਸ਼ੀਨਾਂ ਨੇ, ਇਹ ਪਾਰਕ ਦੇ ਵਿੱਚ ਜਿਹੜਾ ਇਹ ਪੂਰੀ ਤਰ੍ਹਾਂ gym ਟਾਈਪ ਬਣਿਆ ਹੁੰਦਾ, ਇਹ ਕਈ ਪਾਰਕਾਂ 'ਚ ਮੈਂ ਦੇਖਿਆ, ਇਹਨਾਂ ਮਸ਼ੀਨਾਂ ਤੋਂ ਹੀ, ਕਿਉਂਕਿ ਉਹ ਇੰਪੋਰਟਡ ਮਸ਼ੀਨਾਂ ਹੁੰਦੀਆਂ ਨੇ ਜਿੱਥੇ ਉਹ ਐਕਸਰਸਾਈਜ਼ ਕਰਦੇ ਨੇ, ਇਹਨਾਂ ਮਸ਼ੀਨਾਂ ਤੋਂ ਇਹੋ ਜਿਹੀ ਬੋਡੀ ਬਣਾਉਣਾ।
ਦੇਖੋ, ਜਿਹੜੀ ਕੁਦਰਤ ਆ ਨਾ, ਇਹ ਤੋਂ ਉੱਪਰ ਕੋਈ ਵੀ ਚੀਜ਼ ਨਹੀਂ। ਅੱਜ ਦੇਖੋ ਹੜ੍ਹ ਆਏ ਹੋਏ ਪੰਜਾਬ ਦੇ ਵਿੱਚ, ਦੱਸ ਰਹੀ ਨਾ ਕੁਦਰਤ, ਗੌਰਮੈਂਟ ਦਾ ਕੋਈ ਵੀ ਉਪਰਾਲਾ ਨਹੀਂ ਚੱਲ ਰਿਹਾ। ਸੋ ਕੁਦਰਤ ਆ ਜਿਹੜੀ ਇਹ ਸਭ ਤੋਂ ਵੱਡੀ ਆ। ਜਦੋਂ ਆਪਾਂ ਕਿਸੇ ਕਮਰਿਆਂ ਦੇ ਵਿੱਚ ਜਾ ਕੇ ਐਕਸਰਸਾਈਜ਼ ਲਾਉਣੀ ਆ, ਜਿੰਮਾਂ ਦੇ ਅੰਦਰ ਲਾਉਣੀ ਆ ਤੇ ਕੁਦਰਤੀ ਮਾਹੌਲ ਚ ਲਾਉਣੀ ਆ, ਤਾਂ ਤੁਸੀਂ ਜ਼ਿਆਦਾ ਤਕੜੇ ਹੋਵੋਗੇ, ਕਿਉਂਕਿ ਇਹ ਅਨਲਿਮਟਿਡ ਹੋ ਜਾਂਦਾ ਗਰਾਊਂਡ। ਜਿੱਦਾਂ ਹੁਣ ਸਪ੍ਰਿੰਟਿੰਗ ਕਰਦੇ ਹਾਂ ਅਸੀਂ, 40-50 ਸਪ੍ਰਿੰਟਾਂ ਲਾ ਦਿੰਦੇ ਆ gym ਦੇ ਵਿੱਚ, ਤਾਂ ਟ੍ਰੈਡਮਿਲ ਹੀ ਮੈਨੂੰ ਲੱਗਦਾ ਗਰਮ ਹੋ ਕੇ ਖੜ ਜੂਗੀ।
ਆ ਖੜ ਜੂਗੀ।
ਖੜ ਜੂਗੀ, ਠੀਕ ਹੈ ਸਰ। ਹੁਣ ਰਨਿੰਗ ਲਾਈ, ਅਸੀਂ ਫਤਿਹਗੜ੍ਹ ਸਾਹਿਬ ਨੂੰ ਗਏ ਸੀ ਮੁੱਲਾਪੁਰ ਤੋਂ ਭੱਜ ਕੇ।
ਅੱਛਾ।
ਹਾਂਜੀ, ਠੀਕ ਹੈ ਜੀ। ਮੈਂ ਤੇ ਬਲਵਿੰਦਰ ਵੀਰ, ਤੇ ਅਨਲਿਮਟਿਡ ਚੀਜ਼ਾਂ ਹੋ ਜਾਂਦੀਆਂ। ਜਿੱਦਾਂ ਲੰਜਸ, ਅਸੀਂ ਇੱਕ ਦਿਨ 2 ਕਿਲੋਮੀਟਰ ਦੀ ਲੰਜਸ ਲਾਈ ਆ, ਠੀਕ ਹੈ ਜੀ। gym ਤੋਂ ਫਿਰ ਉੱਪਰ ਚਲੇ ਜਾਂਦਾ ਇਹ ਵਰਕਆਊਟ, ਇਹਦੀ ਕੋਈ ਲਿਮਟ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਨੂੰ ਸ਼ੁੱਧ ਹਵਾ, ਤਾਜ਼ੀ ਹਵਾ, ਨਾਲ ਦੀ ਨਾਲ ਹੀ ਕੁਦਰਤ ਦੇ ਵਿੱਚ ਆਪਾਂ ਨੂੰ ਵਧੀਆ ਸਾਹ ਮਿਲਦਾ ਵਾ, ਸਿਹਤ ਵਧੀਆ ਰਹਿੰਦੀ ਆ। ਸਮਾਜ ਨੂੰ ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਡਾਕਟਰ ਦੇਖੋ ਅੱਜ ਦੇ ਜ਼ਮਾਨੇ ਦੇ ਵਿੱਚ ਕਿੰਨੇ ਪੈਸੇ ਲੈ ਰਹੇ ਆ।
ਤੁਸੀਂ ਅਗਰ ਗਰਾਊਂਡ ਦੇ ਵਿੱਚ ਆਉਂਦੇ ਹੋ, ਐਕਸਰਸਾਈਜ਼ ਕਰਦੇ ਹੋ, ਤਾਂ ਸਮਝ ਲਓ ਤੁਸੀਂ 500 ਹਜ਼ਾਰ ਰੁਪਏ ਹਰ ਰੋਜ਼ ਕਮਾ ਕੇ ਲਿਜਾ ਰਹੇ ਹੋ। ਤੁਸੀਂ ਇਹ ਸੋਚੋ ਵੀ ਇੱਕ ਵੀਕ ਤੁਸੀਂ ਗਰਾਊਂਡ 'ਚ ਲਾਓਗੇ ਤਾਂ ਡਾਕਟਰ ਕੋਲੇ ਨਹੀਂ ਜਾਣਾ ਪਊ।
ਅੱਛਾ, ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਦੀ ਨੌਜਵਾਨੀ ਫਸੀ ਹੋਈ ਹੈ, ਉਹਨਾਂ ਨੂੰ ਕੀ ਮੈਸੇਜ ਦੋਗੇ ਤਿੰਨੋਂ ਦੋਸਤ, ਹੈ ਨਾ? ਉਹ ਲਗਾਤਾਰ ਸਰਕਾਰ ਵੀ ਆਖਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਕਾਫੀ ਜਿਹੜੇ ਉਪਰਾਲੇ ਕਰ ਰਹੇ ਹਾਂ, ਪਰ ਉਹ ਨੌਜਵਾਨ ਅਗਰ ਤੰਦਰੁਸਤ ਹੋਣਾ ਚਾਹੁੰਦੇ ਨੇ ਤਾਂ ਐਸੇ ਤਰ੍ਹਾਂ ਪਾਰਕਾਂ ਦੇ ਵਿੱਚ?
ਸਰ, ਐਕਸਰਸਾਈਜ਼ ਕਰਨ, ਵਧੀਆ ਤਰੀਕੇ ਨਾਲ ਐਕਸਰਸਾਈਜ਼ ਕਰੋਗੇ, ਇਹਦੇ 'ਚ ਹੈਪੀ ਹਾਰਮੋਨ ਰਿਲੀਜ਼ ਹੁੰਦੇ ਆ, ਡੋਪਾਮਾਈਨ ਰਿਲੀਜ਼ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਚਿੱਟੇ 'ਚ ਮਿਲਦਾ ਵਾ। ਫਿਰ ਐਂਡੋਰਫਿਨ ਰਿਲੀਜ਼ ਹੋਣਾ ਤੁਹਾਡੇ ਮਸਲ ਨੂੰ ਰਿਲੈਕਸ ਕਰਨ ਲਈ। ਇਹ ਸਾਰੇ ਨਸ਼ੇ ਹੀ ਆ। ਅਗਰ ਤੁਸੀਂ ਵਧੀਆ ਵਰਕਆਊਟ ਲਾਉਣ ਲੱਗ ਗਏ ਤਾਂ ਤੁਹਾਨੂੰ ਇਹ ਨਸ਼ਾ ਆਪਣੇ ਆਪ ਹੀ ਮਿਲ ਜੂ, ਤਾਂ ਮਿਹਨਤ ਦਾ ਨਸ਼ਾ ਲੱਗ ਜੂਗਾ। ਤੁਸੀਂ ਆਇਆ ਕਰੋ ਸਾਰੇ ਜਾਣੇ, ਪੰਜਾਬ ਨੂੰ ਮੈਂ ਇਹੀ ਸੱਦਾ ਦਿੰਦਾ ਵਾਂ ਵੀ ਆਓ, ਗਰਾਊਂਡਾਂ ਨਾਲ ਜੁੜੋ। gym ਜਾਂਦੇ ਆ, ਬਹੁਤ ਵਧੀਆ, ਗਰਾਊਂਡ ਨਾਲ ਵੀ ਜੁੜੋ। ਇੱਦੋਂ ਤੁਸੀਂ ਆਪੇ ਹੀ ਨਸ਼ਿਆਂ ਤੋਂ ਦੂਰ ਹੋ ਜਾਣਾ ਅਗਰ ਤੁਸੀਂ ਤੰਦਰੁਸਤ ਹੋਵੋਗੇ। ਇੱਕ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਦਿਮਾਗ ਹੋ ਸਕਦਾ ਵਾ।
ਚਲੋ, ਮੈਂ ਡਾਈਟ ਦੀ ਗੱਲ ਕਰਾਂਗਾ ਪਹਿਲੇ, ਕਿਉਂਕਿ ਇਹ ਡਾਈਟੀਸ਼ੀਅਨ ਵੀ ਹੈ। ਕਿਹੜੀ ਕਿਹੜੀ ਡਾਈਟ ਲੈਣੀ ਚਾਹੀਦੀ ਹੈ? ਕਿਉਂਕਿ ਉਹਦੇ ਤੇ ਡਾਈਟ ਆਖਦੇ ਨੇ ਕਿ 70% ਤੇ 30%, ਮਾਫ ਕਰਨਾ, ਜਿਹੜਾ gym ਹੁੰਦਾ। ਇਹ ਗੱਲ ਸਹੀ ਹੈ? ਔਰ ਡਾਈਟ ਹੋਣੀ ਕਿਹੋ ਜਿਹੀ ਚਾਹੀਦੀ ਹੈ? ਪਹਿਲੇ ਤਾਂ ਨਾਮ ਦੱਸ ਦੇਣਾ ਆਪਣਾ।
ਸਰ, ਮੇਰਾ ਜਿਹੜਾ ਸੋਸ਼ਲ ਮੀਡੀਆ ਤੇ ਉਹ ਤਾਂ ਫਿੱਟ ਵਿਰਕ ਦੇ ਨਾਮ ਤੇ ਹੀ ਆ ਸਰ।
ਫਿੱਟ, ਅੱਛਾ।
ਫਿੱਟ ਵਿਰਕ ਜੀ। ਤੋ ਮੈਂ ਡਾਈਟ ਤੁਹਾਨੂੰ ਇੱਕ ਸਿੰਪਲ ਡਾਈਟ ਹੀ ਦੱਸ ਦਿੰਦਾ ਸਾਰਿਆਂ ਵਾਸਤੇ ਹੀ, ਜਿਨ੍ਹਾਂ ਨੇ ਘਰੇ ਤੰਦਰੁਸਤ ਰਹਿਣਾ ਵਾ। ਸਾਰਾ ਮੈਂ ਮੀਲਾਂ ਦੱਸਦਾ ਦਿਨ ਦੀਆਂ ਜੀ।
ਹਾਂ ਹਾਂ, ਦੱਸੋ ਦੱਸੋ।
ਸਵੇਰੇ ਉੱਠਦੇ ਸਾਰ ਤਾਂ ਤਾਜ਼ਾ ਪਾਣੀ ਪੀਣ। ਜਿਹੜੇ ਬੰਦਿਆਂ ਨੇ ਵਰਕਆਊਟ ਕਰਨਾ, ਉਹ ਥੋੜ੍ਹੀ ਜਿਹੀ ਕੌਫੀ ਵੀ ਲੈ ਸਕਦਾ ਵਰਕਆਊਟ ਤੋਂ ਪ੍ਰੀ ਵਰਕਆਊਟ ਪਹਿਲਾਂ ਪਾਣੀ ਪੀਣਾ ਜ਼ਰੂਰੀ ਆ ਜੀ।
ਸਵੇਰੇ, ਹਾਂ। ਕੌਫੀ ਨਾਲ ਕੀ ਹੁੰਦਾ?
ਕੌਫੀ ਨਾਲ ਆਪਣਾ ਬਲੱਡ ਫਲੋ ਵੱਧ ਜਾਂਦਾ ਜੀ, ਉਹਦੇ ਨਾਲ ਥੋੜ੍ਹੀ ਐਨਰਜੀ ਜਲਦੀ ਆਪਾਂ ਸਰੀਰ ਦੇ ਵਿੱਚ ਕਰੰਟ ਆ ਜਾਂਦਾ ਵਾ ਤੇ ਆਪਣਾ ਮੈਟਾਬੋਲਿਕ ਰੇਟ ਆਪਣੀ ਥੋੜ੍ਹੀ ਹਾਈ ਹੋ ਜਾਂਦੀ ਆ। gym ਵਰਕਆਊਟ ਕਰਨ ਤੋਂ ਬਾਅਦ ਜੀ, ਵਰਕਆਊਟ ਦੇ ਬਾਅਦ ਆ ਕੇ ਘਰੇ ਤੁਸੀਂ ਆਪਣਾ ਚਾਹੇ ਜੇ ਨਾਨ ਵੈਜ ਆ ਤਾਂ ਅੰਡੇ ਲੈ ਲਓ, ਜੇ ਵੈਜੀਟੇਰੀਅਨ ਤਾਂ ਤੁਸੀਂ ਆਪਦਾ ਪਨੀਰ ਲੈ ਲਓ, ਠੀਕ ਹੈ ਜੀ। ਉਹਦੀ ਇੱਕ ਮੀਲ ਬਣਾ ਲਓ ਜਿਹਦੇ ਕੰਪਲੈਕਸ ਹੋਵੇ, ਕਾਰਬੋਹਾਈਡਰੇਟ ਵੀ ਹੋਣਾ ਚਾਹੀਦਾ, ਪ੍ਰੋਟੀਨ। ਫਿਰ 10-11 ਵਜੇ ਫਰੂਟ ਲੈ ਲਓ। ਫਿਰ 12 ਤੋਂ 2 ਦੇ ਵਿੱਚ ਲੰਚ ਦੇ ਵਿੱਚ ਚਾਹੇ ਤੁਸੀਂ ਮਿਲਟਸ ਲੈ ਲਓ, ਚਾਹੇ ਬਰਾਊਨ ਰਾਈਸ ਲੈ ਲਓ, ਉਹਦੇ ਨਾਲ ਕੋਈ ਸਬਜ਼ੀ ਲੈ ਲਓ, ਠੀਕ ਹੈ ਜੀ, ਦਹੀਂ ਲੈ ਲਓ। ਤੇ ਫਿਰ ਤੁਸੀਂ 3-4 ਵਜੇ ਚਾਹ ਦਾ ਕੱਪ ਲੈ ਲਓ ਇੱਕ, ਤੇ ਨਾਲ ਥੋੜ੍ਹੇ ਛੋਲੇ ਲੈ ਲਓ। ਰਾਤ ਦਾ ਖਾਣਾ ਤੁਸੀਂ ਆਪਣਾ 8 ਵਜੇ ਤੋਂ ਪਹਿਲਾਂ ਕਰ ਲਓ ਜੀ। ਉਹਦੇ
ਰਾਤ ਦੇ ਖਾਣੇ ਨੂੰ ਆਪਾਂ ਅਵਾਇਡ ਵੀ ਕਰੀਏ?
ਅਵਾਇਡ ਕਰ ਸਕਦੇ ਆ ਜੀ। ਤੁਸੀਂ ਦਾਲ ਸਬਜ਼ੀ ਉਹ ਲੈ ਲਓ, ਬਸ ਇਕੱਲੇ ਸੈਲਡ ਲੈ ਲਓ। ਇੰਨੀ ਕੁ ਡਾਈਟ ਨਾਲ ਤੁਸੀਂ ਸਾਰਾ ਪੰਜਾਬ ਆ ਜਿਹੜਾ ਉਹ ਫਿੱਟ ਰਹਿ ਸਕਦਾ ਵਾ।
ਚਲੋ, ਇਹ ਤਿੰਨ ਨੌਜਵਾਨਾਂ ਦੀ ਤਸਵੀਰ ਦਿਖਾ ਰਿਹਾ ਮੈਂ। ਇਹਨਾਂ ਨੂੰ ਨੌਜਵਾਨ ਤਾਂ ਆਖ ਰਿਹਾ ਕਿ ਕਿਉਂਕਿ ਇਹ ਜਿਹੜੇ ਸਰੀਰ ਹੈ ਨੌਜਵਾਨਾਂ ਨੂੰ ਮਾਤ ਦੇ ਰਹੇ ਨੇ। ਇਹ ਐਕਸਰਸਾਈਜ਼ ਇੱਥੇ ਕਰ ਰਹੇ ਨੇ ਤੇ ਮੈਂ ਕਲੋਜ਼ਿੰਗ ਵੀ ਇੱਥੋਂ ਹੀ ਕਰਾਂਗਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੇ 65 ਸਾਲ ਦੇ ਉਮਰ ਹੈ ਇਹਨਾਂ ਦੀ ਔਰ ਨਾਲ ਇਹਨਾਂ ਦੇ ਜਿਹੜੇ ਦੋ ਹੋਰ ਦੋਸਤ ਹੈ ਇਹਨਾਂ ਦੇ ਬਜ਼ੁਰਗਾਂ ਦੇ, ਕਿਉਂਕਿ ਇਹ ਜਿਸ ਤਰ੍ਹਾਂ ਦੇ ਨਾਲ ਆਪਣੀ ਬੋਡੀ ਨੂੰ ਪੂਰਾ ਪਿਛਲੇ ਕਰੋਨਾ ਵੇਲੇ ਦੇ ਇਕੱਠੇ ਹੋਏ ਸੀ ਔਰ ਇਸੇ ਪਾਰਕ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਆਪਣੇ ਆਪ ਨੂੰ ਫਿਟ ਰੱਖਣ ਦੀ ਔਰ ਇਹ ਤਸਵੀਰਾਂ ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਵੀ ਪ੍ਰਭਾਵਿਤ ਕਰ ਰਹੀਆਂ ਹੋਣਗੀਆਂ, ਉਹਨਾਂ ਲੋਕਾਂ ਨੂੰ ਵੀ ਪ੍ਰਭਾਵਿਤ ਕਰ ਰਹੀਆਂ ਹੋਣਗੀਆਂ। ਔਰ ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ, ਨਾਲ ਇਹਨਾਂ ਨੇ ਡਾਈਟ ਵੀ ਦੱਸੀ ਹੈ, ਡਾਈਟ ਨੌਜਵਾਨਾਂ ਨੂੰ ਕਿਹੜੀ ਕਿਹੜੀ ਲੈਣੀ ਚਾਹੀਦੀ ਹੈ। ਕੋਈ ਬਿਮਾਰੀ ਨਹੀਂ, ਕੋਈ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਦਵਾਈ ਨਹੀਂ ਖਾਂਦੇ। ਸੋ ਇਹ ਤਸਵੀਰ ਦਿਖਾਣੀ ਇਸ ਕਰਕੇ ਜ਼ਰੂਰੀ ਸੀ ਕਿ ਇਸ ਤਸਵੀਰ ਦੇ ਜ਼ਰੀਏ ਜਿਹੜੇ ਨੌਜਵਾਨ ਇਹਨਾਂ ਨੂੰ ਦੇਖ ਰਹੇ ਨੇ, ਜਿਹੜੇ ਕਈ gym ਵੀ ਜੁਆਇਨ ਕਰੀ ਬੈਠੇ ਨੇ, ਪਰ ਇਹ ਆਖਦੇ ਨੇ ਕਿ ਜ਼ਰੂਰੀ ਨਹੀਂ ਹੈ ਕਿ gym ਜੁਆਇਨ ਕਰਕੇ ਹੀ ਇਹੋ ਜਿਹੀ ਬੋਡੀ ਬਣ ਸਕਦੀ ਹੈ, ਇਹੋ ਜਿਹੀ Fitness ਹੋ ਸਕਦੀ ਹੈ। ਤੁਸੀਂ Park ਦੇ ਵਿੱਚ ਰਨਿੰਗ ਵੀ ਕਰ ਸਕਦੇ ਹੋ ਔਰ ਇਸ ਤਰ੍ਹਾਂ ਦੇ ਨਾਲ ਜਿਹੜੇ gym ਬਣੇ ਹੁੰਦੇ ਨੇ, ਇਹਨਾਂ ਜਿੰਮਾਂ ਦੇ ਸਹਾਰੇ, ਇਹਨਾਂ ਮਸ਼ੀਨਾਂ ਦੇ ਸਹਾਰੇ ਤੁਸੀਂ ਜਿਹੜਾ ਹੈ ਉਹ ਆਪਣੇ ਆਪ ਨੂੰ ਫਿੱਟ ਵੀ ਰੱਖ ਸਕਦੇ ਹੋ। ਬਸ ਥੋੜ੍ਹੇ ਥੋੜ੍ਹੇ ਸ਼ਬਦਾਂ ਦੇ ਵਿੱਚ।
ਸਰ, ਮੈਂ ਮੈਸੇਜ ਇਹ ਦੇਣਾ ਚਾਹੁੰਦਾ, ਜਿੱਦਾਂ ਤੁਸੀਂ ਕਹਿੰਦੇ ਸੀ ਵੀ ਨਸ਼ਾ ਕਿੱਦਾਂ ਖਤਮ ਹੋ ਸਕਦਾ, ਹਰ ਪਿੰਡ ਦੇ ਵਿੱਚ ਹਜ਼ਾਰ ਹਜ਼ਾਰ ਦੀ ਆਬਾਦੀ ਹੁੰਦੀ ਆ, ਨਸ਼ਾ ਕਰਨ ਵਾਲੇ ਉੱਥੇ 20-30 ਕੀ ਹੁੰਦੇ ਆ ਔਰ ਬਦਨਾਮੀ ਸਾਰੇ ਪਿੰਡ ਦੀ ਹੁੰਦੀ ਆ। ਉਹਨਾਂ ਨੂੰ ਦਿਖਾਉਣਾ ਚਾਹੀਦਾ ਸਾਨੂੰ, ਜਿਵੇਂ ਤੁਸੀਂ ਆਏ ਹੋ ਸਾਡੇ ਕੋਲੇ, ਇਦਾਂ ਦੇ ਨੌਜਵਾਨਾਂ ਨੂੰ ਮਿਹਨਤ ਕਰਦਿਆਂ ਨੂੰ ਦਿਖਾਵਾਂਗੇ, ਜਿਹੜੇ ਨਸ਼ਾ ਕਰਦੇ ਆ ਉਹ ਆਟੋਮੈਟਿਕ ਹੀ ਉਧਰ ਨੂੰ ਮੁੜ ਪੈਣਗੇ। ਔਰ ਸਭ ਤੋਂ ਵਧੀਆ ਤਰੀਕਾ ਨਸ਼ਾ ਛਡਾਉਣ ਦਾ ਇਹ ਗਰਾਊਂਡ ਹੀ ਆ ਜੀ।
ਤੁਸੀਂ ਕੀ ਕਹਿ ਰਹੇ ਹੋ?
ਸਾਰੇ ਪਿੰਡਾਂ ਦੇ ਵਿੱਚ ਇਹ ਹੋਣਾ ਚਾਹੀਦਾ।
ਔਰ 13,000 ਦੇ 13 ਪਿੰਡ, ਇਹ ਸਰਕਾਰ
ਨਸ਼ਾ, ਨਸ਼ਾ, ਨਸ਼ਾ।
ਨਸ਼ਾ ਹਟਾਉਣਾ ਚਾਹੀਦਾ। ਨਸ਼ਾ ਹਟੇਗਾ ਤਾਂ ਹੀ ਗੇਮ ਕਰਾਂਗੇ ਤਾਂ।
ਸਰ, ਹਰ ਪਿੰਡ ਦੇ ਵਿੱਚ ਕੋਚ ਰੱਖਣੇ ਚਾਹੀਦੇ ਆ। ਨੌਜਵਾਨ ਜਿਹੜੇ ਵਧੀਆ ਨੇ ਉਹ ਕੋਚਿੰਗ ਦੇਣ। ਬਾਹਰੇ ਪ੍ਰੋਫੈਸ਼ਨਲ ਕੋਚ ਨਾ ਵੀ ਹੋਣ, 10-15 ਹਜ਼ਾਰ ਤੇ ਕੋਈ ਮੁੰਡਾ ਜਿਹੜਾ ਵਧੀਆ ਤੁਹਾਡੇ ਪਿੰਡ ਦਾ ਐਥਲੀਟ ਆ, ਉਹਨੂੰ ਕੋਚ ਰੱਖੋ, ਬੱਚਿਆਂ ਨੂੰ ਛੋਟਿਆਂ ਨੂੰ ਲਾਓ। ਹੌਲੀ ਹੌਲੀ ਬੱਚਿਆਂ ਨੇ ਆਪਣੇ ਆਪ ਹੀ ਨਸ਼ੇ ਤੋਂ ਦੂਰ ਹੋ ਜਾਣਾ ਵਾ। ਹਰੇਕ ਪਿੰਡ ਦੇ ਵਿੱਚ ਪੰਚਾਇਤ ਨੂੰ ਇਹ ਚੀਜ਼ ਚਾਹੀਦੀ ਆ ਕਿ ਥੋੜਾ ਬਜਟ ਆਪਣਾ ਖੇਡਾਂ ਤੇ, ਸਰਕਾਰ ਨੂੰ ਵੀ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਬਜਟ ਖਰਚਿਆ ਜਾਵੇ, ਹਰੇਕ ਪਿੰਡ ਦੇ ਵਿੱਚ ਇੱਕ ਜੂਨੀਅਰ ਕੋਚ ਹੀ ਹੋਵੇ ਚਾਹੇ।
ਚਲੋ ਆਪਾਂ ਪੁਸ਼ਅਪ ਲਾਈਏ ਪਹਿਲੇ। ਹੁਣ ਮੈਂ ਵੀ ਤੁਹਾਡੇ ਨਾਲ, ਕਿਉਂਕਿ ਆਪਾਂ ਵਾਈਂਡ ਅਪ ਕਰੀਏ ਇਸ 1 ਟੂ 1 ਨੂੰ। ਔਰ ਇਹ ਤਸਵੀਰਾਂ, ਜਦੋਂ ਇਹ ਤਸਵੀਰਾਂ ਜੋ ਨੌਜਵਾਨ ਦੇਖਣਗੇ ਤਾਂ ਕਾਫੀ ਪ੍ਰਭਾਵਿਤ ਕਰਨਗੀਆਂ ਤੁਹਾਨੂੰ ਤਿੰਨਾਂ ਨੂੰ ਦੇਖਣ ਲੱਗਿਆ। ਮੈਂ ਤੁਹਾਡੇ ਨਾਲ ਪੁਸ਼ਅਪ ਲਾਵਾਂਗਾ ਔਰ ਪੁਸ਼ਅਪ ਕਰਦੇ ਕਰਦੇ ਅਸੀਂ ਇਸ 1 ਟੂ 1 ਨੂੰ ਕਲੋਜ਼ਿੰਗ ਵੀ ਕਰਾਂਗੇ। ਚਲਿਏ, ਇਹ ਅਸੀਂ ਪੁਸ਼ਅਪ ਲਾਉਣ ਲੱਗੇ ਹਾਂ ਬਜ਼ੁਰਗਾਂ ਦੇ ਨਾਲ ਔਰ ਇਹ ਜਿਹੜੇ ਪੁਸ਼ਅਪ ਹੈ ਕਿੰਨੇ ਲਾਉਂਦੇ ਨੇ, ਮੈਂ ਕਿੰਨੇ ਲਾਉਂਦਾ ਵਾਂ, ਇਹ ਵੀ ਦੇਖ ਲਈਏ, ਕਿਉਂਕਿ ਬਜ਼ੁਰਗ ਮੇਰੇ ਨਾਲ ਜ਼ਿਆਦਾ 50-50 ਪੁਸ਼ਅਪ ਲਾਉਂਦੇ ਨੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਮੈਂ ਤਾਂ ਥੱਕ ਗਿਆ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.